ਇਹ ਅਸੀਂ ਇਹਦੇ ਅਲਟਰਾਸਾਊਂਡ ਵਾਲੇ ਤੇ ਚਾ- ਚਾਰ ਤਿੰਨ ਵਾਰੀ ਮੁੜ ਕੇ ਚਾਰ ਵਾਰੀ ਮੈਂ ਪਰਸੋਂ ਨੂੰ ਆ ਜਾ, ਪਰਸੋਂ ਬੁੜੀ ਕਹੀ ਮੈਂ ਕਿੱਥੇ ਆਵਾਂ।
ਸਮਾਜ ਹੈਗਾ ਜਾਂ ਸਾਰੇ ਡਾਕਟਰ, ਇਹਨਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ।
ਅੱਠ ਵਜੇ ਦੇ ਅੱਠ ਵਜੇ ਕਿੰਨਾ ਪਏ ਨੇ ਨਾ ਉਹ ਆਪ ਦੀ ਤੇ ਹੜਤਾਲ ਕਰੀ ਬੈਠੇ ਮੌਕੇ ਤੇ ਬੈਠੇ ਨੇ।
ਹੜਤਾਲ ਕਰ ਲੈਣ, ਇੱਥੇ ਲਿਖ ਕੇ ਲਾਉਣ ਦੀ ਹੜਤਾਲ ਤੇ ਨਹੀਂ ਆਉਂਦੇ, ਇੰਨੇ ਦਾ ਹੜਤਾਲ ਕਰੂਗੇ ਤੇ ਨਹੀਂ ਆਉਂਦੇ।
ਖੜੇ ਨੇ ਬੈਠੇ ਬਹੁਤ
ਤਾਂ ਵਧੀਆ ਕਰ ਰਹੇ ਨੇ ਵੀ ਅੱਜ ਹੁਣ ਹੜਤਾਲ ਨੂੰ ਆਪਦਾ ਆਪਦਾ ਵੀ ਦੇਖੋ ਇੱਕ ਦੇ।
ਕਿਹਾ ਤਾਂ ਬੜਾ ਖੜਾ ਹੋਣਾ ਸਾਨੂੰ ਡੂਢ ਘੰਟਾ ਹੋਇਆ ਸੀਗਾ ਜੀ, ਅੱਠ ਸੱਤ ਵਜੇ ਦੇ ਖੜੇ ਹਾਂ।
करना चाहिए, ऐसा होना नहीं चाहिए, ऐसा होना नहीं चाहिए। इसका सुरक्षा तो ऊपर वाले करेंगे, सरकार करेंगे।
ਬਿਮਾਰ ਹਾਲਤ ਚ ਆਉਂਦੇ ਹੈ ਔਰ ਅ, ਉਹਨਾਂ ਨੂੰ ਜੇ ਟਾਈਮ ਤੇ ਨਾ ਦੇਖਿਆ ਜਾ ਸਕੇ ਕਿਸੇ ਵੀ ਕਾਰਨ ਵਸ਼, ਤਾਂ ਉਹ ਭੜਕ ਵੀ ਜਾਂਦੇ ਆ, ਜਿਸ ਕਰਕੇ ਡਾਕਟਰ ਦੀ ਸਿਕਿਉਰਿਟੀ ਬਹੁਤ ਜ਼ਰੂਰੀ ਹੈ। ਰਸ਼ ਇੰਨਾ ਜ਼ਿਆਦਾ ਹੈ, ਪੋਪੂਲੇਸ਼ਨ ਕਰਕੇ ਮਰੀਜ਼ ਇੰਨੇ ਵੱਧ ਰਹੇ ਹੈ, ਉਸ ਹਿਸਾਬ ਨਾਲ ਡਾਕਟਰਸ ਦੀ ਗਿਣਤੀ, ਉਸ ਹਿਸਾਬ ਨਾਲ ਸਰਕਾਰ ਵੱਲੋਂ ਰਿਕਰੂਟਮੈਂਟ ਨਹੀਂ।
ਉਹ ਇੱਕ ਤਾਂ ਡਾਕਟਰਸ ਦੀ ਸਿਕਿਉਰਿਟੀ ਹੈ ਤੇ ਦੂਸਰਾ ਡਾਕਟਰਸ ਦੀ ਘੱਟ ਗਿਣਤੀ, ਜਿਹਦੇ ਕਰਕੇ ਮਰੀਜ਼ਾਂ ਨੂੰ ਹਰ ਰੋਜ਼ ਲੰਮੀਆਂ ਲਾਈਨਾਂ ਵਿੱਚ ਲੱਗਣਾ ਪੈਂਦਾ। ਤਰੱਕੀਆਂ ਨੇਗੀਆਂ ਗਵਰਨਮੈਂਟ ਵੱਲੋਂ ਡਾਕਟਰਸ ਦੀਆਂ, ਉਹ ਸਾਰੀਆਂ ਰੁਕੀਆਂ ਹੋਈਆਂ ਕਿ ਆਪਣੇ ਕੋਲੇ ਜਿੰਨੇ ਲੋੜੀਂਦੇ ਐਮਰਜੈਂਸੀ ਡਾਕਟਰਸ ਨੇ ਡਿਊਟੀ ਕਰਨ ਲਈ, ਉਹ ਵੀ ਪੂਰੇ ਨਹੀਂ ਹੈਗੇ।
ਬਰਨਾਲਾ ਦੇ ਸਿਵਲ ਹਸਪਤਾਲਾਂ ਦੀ ਹੜਤਾਲ ਦੇ ਚਲਦਿਆਂ ਮਰੀਜ਼ਾਂ ਦੀ ਜਿੱਥੇ ਖੱਜਲ ਖੁਆਰੀ ਹੋਈ, ਉੱਥੇ ਹੀ ਕੁਝ ਸੀਰੀਅਸ ਮਰੀਜ਼ ਹਸਪੀਟਲ ਵਿੱਚ ਪਹੁੰਚੇ, ਪਰੰਤੂ ਉਹਨਾਂ ਦਾ ਡਾਕਟਰਾਂ ਨਾਲੋਂ ਜ਼ਿਆਦਾ ਤਾਂ ਸਰਕਾਰ ਤੇ ਰੋਸ ਸੀ ਕਿ ਕਿਉਂ ਸਰਕਾਰ ਡਾਕਟਰਾਂ ਨਾਲ ਇੰਨਾ ਧੱਕਾ ਕਰ ਰਹੀ ਹੈ। ਦੁਨੀਆ ਵਿੱਚ ਦੂਜਾ ਰੂਪ ਰੱਬ ਦਾ ਮੰਨੇ ਜਾਣ ਵਾਲੇ ਡਾਕਟਰਾਂ ਨਾਲ ਜੇਕਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣਗੀਆਂ ਤਾਂ ਆਮ ਲੋਕ ਕਿੱਥੇ ਜਾਣਗੇ? ਮਰੀਜ਼ਾਂ ਨੇ ਵੀ ਕਿਹਾ ਕਿ ਪਿਛਲੇ ਦਿਨੀ ਜੋ ਕਲਕੱਤਾ ਵਿਖੇ ਇੱਕ ਡਾਕਟਰਨੀ ਬੀਬੀ ਨਾਲ ਕਤਲ ਪਲੱਸ ਉਸ ਦਾ ਰੇਪ ਹੋਇਆ, ਉਹ ਬਹੁਤ ਹੀ ਨਿੰਦਣਯੋਗ ਹੈ। ਲੋਕਾਂ ਨੇ ਸਰਕਾਰ ਦੀ ਇਸ ਵਿਚਾਰਧਾਰਾ ਨੂੰ ਗਲਤ ਠਹਿਰਾਅ ਦਿੱਤਾ। ਲੰਬੇ ਸਮੇਂ ਤੋਂ ਏਸੀਪੀ ਲਈ ਏਸੀਪੀ ਦੀ ਮੰਗ ਕਰ ਰਹੇ ਡਾਕਟਰ ਖੱਜਲ ਖੁਆਰ ਹੋ ਰਹੇ ਹਨ, ਪਰੰਤੂ ਸਰਕਾਰ ਉਹਨਾਂ ਦੀ ਨਹੀਂ ਸੁਣ ਰਹੀ ਹੈ। ਮਰੀਜ਼ਾਂ ਨੇ ਕਿਹਾ ਕਿ ਸਾਡੀ ਖੱਜਲ ਖੁਆਰੀ ਤਾਂ ਹੈ, ਪਰੰਤੂ ਇਸ ਮੌਕੇ ਡਾਕਟਰ ਵੀ ਖੱਜਲ ਖੁਆਰੀ ਹੋ ਰਹੇ ਹਨ, ਜੋ ਕਿ ਇੰਨੀ ਪੜ੍ਹੀ ਲਿਖੀ ਕੌਮ ਹੋਣ ਦੇ ਬਾਵਜੂਦ ਜੇਕਰ ਸਰਕਾਰ ਉਹਨਾਂ ਦੀ ਨਹੀਂ ਸੁਣ ਰਹੀ ਤਾਂ ਸਾਡੀ ਆਮ ਸਰਕਾਰ ਕਿੱਥੋਂ ਸੁਣੇਗੀ? ਤੁਸੀਂ ਦੇਖ ਸਕਦੇ ਹੋ ਕਿ ਸਿਵਲ ਹਸਪਤਾਲ 'ਚ ਲੰਬੀਆਂ ਲੰਬੀਆਂ ਕਤਾਰਾਂ ਵਿੱਚ ਲੰਬੇ ਸਮੇਂ ਤੋਂ ਲੋਕ ਖੜੇ ਹੋਏ ਖੱਜਲ ਖੁਆਰ ਹੋ ਰਹੇ ਨੇ। ਕਿਸ ਤਰ੍ਹਾਂ ਬਜ਼ੁਰਗ ਜੋ ਤੁਰ ਵੀ ਨਹੀਂ ਸਕਦੇ, ਉਹ ਹਸਪਤਾਲ 'ਚ ਪਹੁੰਚ ਰਹੇ ਹਨ, ਪਰ ਅੱਗੋਂ ਕੀ ਮਿਲਦਾ ਹੈ? ਅੱਗੋਂ ਉਹਨਾਂ ਨੂੰ ਮਿਲਦੀ ਹੈ ਕੇਵਲ ਤੇ ਕੇਵਲ ਹੜਤਾਲ। ਹੜਤਾਲ ਕਰਨ ਪਿੱਛੇ ਜੋ ਜਾਇਜ਼ ਮੰਗਾਂ ਹਨ, ਉਹ ਇਸ ਪ੍ਰਕਾਰ ਹਨ। ਆਓ ਦਿਖਾਉਂਦੇ ਹਾਂ ਬਰਨਾਲਾ ਤੋਂ ਮਨਿੰਦਰ ਸਿੰਘ ਦੀ ਖਾਸ ਰਿਪੋਰਟ। ਜੇਕਰ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਜਰੂਰ ਕਰ ਲਓ। ਤੁਹਾਨੂੰ ਡਾਕਟਰਸ ਦੀ ਹੜਤਾਲ ਬਾਰੇ ਕੀ ਲੱਗਦਾ ਹੈ? ਉਹਨਾਂ ਨੂੰ ਹੜਤਾਲ ਕਰਨੀ ਚਾਹੀਦੀ ਆ ਕਿ ਨਹੀਂ ਕਰਨੀ ਚਾਹੀਦੀ? ਸਾਨੂੰ ਕਮੈਂਟ 'ਚ ਜਰੂਰ ਲਿਖੋ ਜੀ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਆ?
ਮੇਰਾ ਨਾਮ ਡਾਕਟਰ ਕਾਕੁਲ ਅਗਰਵਾਲ ਹੈ ਜੀ।
ਡਾਕਟਰ ਕਾਕੁਲ, ਕਿਵੇਂ ਦੇਖਦੇ ਹੋ ਜਿਹੜੀ ਅੱਜ ਦੀ ਸਟ੍ਰਾਈਕ ਆ, ਉਹਨਾਂ ਦਾ ਮੁੱਦਾ?
ਮੁੱਦੇ ਬੇਸਿਕਲੀ ਇਹ ਹੈ ਜੀ, ਇੱਕ ਤਾਂ ਜਿਹੜਾ ਸਾਡਾ ਸਟਾਫ ਇੱਥੇ ਵਰਕਿੰਗ ਹੈ, ਫੀਮੇਲ ਓਬਲੀਕ ਮੇਲ ਦੋਨੋਂ ਸਟਾਫਾਂ ਦੀ ਸਭ ਤੋਂ ਜ਼ਿਆਦਾ ਸਿਕਿਉਰਿਟੀ, ਕਿਉਂਕਿ ਲੋਕ ਇੱਥੇ ਪ- ਜਦੋਂ ਆਉਂਦੇ ਆ ਤਾਂ ਉਹ ਮਤਲਬ ਅ, ਬਿਮਾਰ ਹਾਲਤ 'ਚ ਆਉਂਦੇ ਆ ਔਰ ਅ, ਉਹਨਾਂ ਨੂੰ ਜੇ ਟਾਈਮ ਤੇ ਨਾ ਦੇਖਿਆ ਜਾ ਸਕੇ ਕਿਸੇ ਵੀ ਕਾਰਨਵਸ਼ ਤਾਂ ਉਹ ਭੜਕ ਵੀ ਜਾਂਦੇ ਆ, ਜਿਸ ਕਰਕੇ ਡਾਕਟਰਸ ਦੀ ਸਿਕਿਉਰਿਟੀ ਬਹੁਤ ਜ਼ਰੂਰੀ ਹੈ। ਨੰਬਰ ਦੋ ਜੀ, ਰਸ਼ ਇੰਨਾ ਜ਼ਿਆਦਾ ਹੈ, ਪੋਪੂਲੇਸ਼ਨ ਕਰਕੇ ਮਰੀਜ਼ ਇੰਨੇ ਵੱਧ ਰਹੇ ਹੈ, ਉਸ ਹਿਸਾਬ ਨਾਲ ਡਾਕਟਰਸ ਦੀ ਗਿਣਤੀ, ਉਸ ਹਿਸਾਬ ਨਾਲ ਸਰਕਾਰ ਵੱਲੋਂ ਰਿਕਰੂਟਮੈਂਟ ਨਹੀਂ ਕੀਤੀ ਜਾ ਰਹੀ। ਇਸ ਕਰਕੇ ਸਾਡੇ ਤੇ ਵਰਕਲੋਡ ਜ਼ਿਆਦਾ ਹੈ ਔਰ ਨਾਲ ਜਿਹੜਾ ਹਸਪੀਟਲ ਦਾ ਸਟਾਫ ਹੈ ਉਹ ਵੀ ਇਸੇ ਤਰ੍ਹਾਂ ਪਰੇਸ਼ਾਨ ਹੈ।
ਮੈਮ, ਜਿਹੜੀ ਤੁਹਾਡੀ ਸਟ੍ਰਾਈਕ ਤੋਂ ਬਾਅਦ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ, ਲੋਕਾਂ ਨੂੰ ਤਾਂ ਜ਼ਿਆਦਾ ਪਤਾ ਵੀ ਨਹੀਂ ਹੈ, ਉਹਨਾਂ ਨੂੰ ਲੱਗਦਾ ਕਿ ਡਾਕਟਰ ਖੱਜਲ ਕਰ ਰਹੇ ਨੇ। ਇਸ ਤਰ੍ਹਾਂ ਇਹ- ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ, ਅਸੀਂ ਇਸ ਤਰ੍ਹਾਂ ਨਹੀਂ ਕਰ ਰਹੇ ਜੀ, ਅਸੀਂ ਲੋਕਾਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਇਹ ਵੀ ਸਟ੍ਰਾਈਕ ਜਿਹੜੀ ਪਹਿਲਾਂ ਇਹ ਸ਼ੁਰੂ ਹੋ ਰਹੀ ਹੈ, ਇਸ ਤਰ੍ਹਾਂ ਨਹੀਂ ਹੈ ਕਿ ਅੱਜ ਸਾਰਾ ਦਿਨ ਹੀ ਓਪੀਡੀ ਬੰਦ ਰਹੇਗੀ। ਲੋਕਾਂ ਨੂੰ ਸਮਝਾਇਆ ਗਿਆ, ਉਹਨਾਂ ਨੂੰ ਲਿਖਿਤ ਅ, ਪਰਚੇ ਦਿੱਤੇ ਗਏ ਨੇ ਕਿ ਵੀ ਇਹ ਕਾਰਨ ਨੇ, ਇਸ ਤਰ੍ਹਾਂ ਸਾਨੂੰ ਮੁਸ਼ਕਿਲਾਂ ਆ ਰਹੀਆਂ ਤੇ ਉਹਨਾਂ ਦੀ ਸਾਥ ਦੀ ਸਾਨੂੰ ਲੋੜ ਹੈ। ਉਹਨਾਂ ਨੂੰ ਅਸੀਂ ਗਿਆਰਾਂ ਵਜੇ ਤੋਂ ਅੱਗੇ ਜਦੋਂ ਵਜੇ ਤੱਕ ਦੇਖਣਾ ਪਏਗਾ, ਅਸੀਂ ਦੇਖ ਕੇ ਮਰੀਜ਼ ਨੂੰ ਫਿਰ ਤੋਰਾਂਗੇ। ਇਹ ਪਹਿਲੇ ਇਸ ਤਰ੍ਹਾਂ ਦੀ ਸਟ੍ਰਾਈਕ ਤਿੰਨ ਦਿਨ ਰਹੇਗੀ ਜੀ, ਅੱਠ ਤੋਂ ਗਿਆਰਾਂ ਜਿਹੜਾ ਅਸੀਂ ਕੰਮ ਬੰਦ ਰੱਖਾਂਗੇ।
ਸਟ੍ਰਾਈਕ ਕਿੰਨੇ ਦਿਨ ਤੱਕ ਰਹੇਗੀ ਤਾਂ? ਨੌ, ਦਸ, ਗਿਆਰਾਂ ਤਰੀਕ ਤੱਕ।
ਹਾਂਜੀ, ਅੱਠ, ਨੌ, ਦਸ, ਗਿਆਰਾਂ ਔਨਵਰਡਸ ਅੱਗੇ ਐਸੋਸੀਏਸ਼ਨ ਜਿਵੇਂ ਵੀ ਡਿਸਾਈਡ ਕਰੇਗੀ।
ਸਰਕਾਰ ਨੂੰ ਕੀ ਡਿਮਾਂਡ ਕਰਨਾ ਚਾਹੋਗੇ?
ਸਰਕਾਰ ਨੂੰ ਇਹੀ ਜੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਏ, ਰਿਕਰੂਟਮੈਂਟ ਵਧਾਈ ਜਾਵੇ ਤਾਂ ਕਿ ਸਾਰੇ ਸੌਖੇ ਰਹਿਣ, ਮਰੀਜ਼ ਵੀ ਸੌਖੇ ਰਹਿਣ।
ਤਿੰਨ ਦਿਨ ਤੋਂ ਬਾਅਦ ਵੀ ਅਗਰ ਵੇਟ ਕਰਨ ਤੋਂ ਬਾਅਦ ਤੁਹਾਡੇ ਨਹੀਂ ਕੁਝ ਹੁੰਦੇ ਹੈਗੇ ਆ?
ਫਿਰ ਜਿਵੇਂ ਐਸੋਸੀਏਸ਼ਨ ਡਿਸਾਈਡ ਕਰੇਗੀ ਜੀ, ਅਸੀਂ ਐਸੋਸੀਏਸ਼ਨ ਦੇ ਨਾਲ ਹੈ, ਜਿਵੇਂ ਵੀ ਉਹਨਾਂ ਦੀ ਸਰਕਾਰ ਨਾਲ ਗੱਲਬਾਤ ਹੋਏਗੀ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਆ?
ਮੇਰਾ ਨਾਮ ਡਾਕਟਰ ਅੰਕੁਸ਼ ਜਿੰਦਲ ਹੈ ਜੀ। ਮੈਂ ਬਤੌਰ ਬੱਚਿਆਂ ਦਾ ਡਾਕਟਰ ਸਿਵਲ ਹਸਪਤਾਲ ਬਰਨਾਲਾ ਵਿਖੇ ਆਪਣੀਆਂ ਸੇਵਾਵਾਂ ਦੇ ਰਿਹਾ ਹਾਂ।
ਜਿਹੜੀ ਅੱਜ ਸਟ੍ਰਾਈਕ ਕੀਤੀ ਗਈ ਏਸੀਪੀ ਨੂੰ ਲੈ ਕੇ, ਏਸੀਪੀ ਹੈ ਕੀ ਤੇ ਤੁਹਾਡੀਆਂ ਮੰਗਾਂ ਕੀ ਨੇ?
ਸਭ ਤੋਂ ਜਿਹੜੀ ਪਹਿਲੀ ਗੱਲ ਹੈ ਜੀ, ਮੈਂ ਉਹ ਇਹ ਤੁਹਾਨੂੰ ਕਲੀਅਰ ਕਰਨੀ ਚਾਹਣਾ ਕਿ ਜਿਹੜੀ ਇਹ ਸਟ੍ਰਾਈਕ ਹੈ, ਇਹ ਏਸੀਪੀ ਨੂੰ ਲੈ ਕੇ ਨਹੀਂ ਹੈਗੀ। ਇਹਦਾ ਜਿਹੜਾ ਮੇਨ ਮੁੱਦਾ ਹੈ, ਉਹ ਇੱਕ ਤਾਂ ਡਾਕਟਰਸ ਦੀ ਸਿਕਿਉਰਿਟੀ ਹੈ ਤੇ ਦੂਸਰਾ ਡਾਕਟਰਸ ਦੀ ਘੱਟ ਗਿਣਤੀ, ਜਿਹਦੇ ਕਰਕੇ ਮਰੀਜ਼ਾਂ ਨੂੰ ਹਰ ਰੋਜ਼ ਲੰਬੀਆਂ ਲਾਈਨਾਂ ਵਿੱਚ ਲੱਗਣਾ ਪੈਂਦਾ ਹੈ। ਦੋ ਦੋ ਘੰਟੇ ਪਰਚੀ ਦੀਆਂ ਲਾਈਨਾਂ ਦੇ ਵਿੱਚ, ਦੋ ਦੋ ਘੰਟੇ ਡਾਕਟਰਸ ਦੀਆਂ ਲਾਈਨਾਂ ਦੇ ਵਿੱਚ। ਜਿਹੜੇ ਡਾਕਟਰਸ ਨੇਗੇ, ਉਹ ਇੰਨੇ ਜ਼ਿਆਦਾ ਓਵਰਵਰਕਡ ਨੇਗੇ ਕਿ ਉਹ ਆਪਣੇ ਤਨ ਮਨ ਨਾਲ ਡਿਊਟੀ ਨਹੀਂ ਕਰ ਪਾ ਰਹੇ ਹੈਗੇ। ਤੇ ਜਿਹੜਾ ਤੀਸਰਾ ਮੁੱਦਾ ਹੈ, ਉਹ ਇਹ ਹੈਗਾ ਕਿ ਜਿੰਨੀਆਂ ਵੀ ਤਰੱਕੀਆਂ ਨੇਗੀਆਂ ਗਵਰਨਮੈਂਟ ਵੱਲੋਂ ਡਾਕਟਰਸ ਦੀਆਂ, ਉਹ ਸਾਰੀਆਂ ਰੁਕੀਆਂ ਹੋਈਆਂ।
ਐਮਰਜੈਂਸੀ ਚ ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਐਮਰਜੈਂਸੀ ਚ ਔਫਰਾਂ ਆਉਂਦੀਆਂ ਨੇ, ਕਿਸ ਤਰ੍ਹਾਂ ਦੀਆਂ ਔਫਰਾਂ ਆਉਂਦੀਆਂ?
ਦੇਖੋ, ਇਸ ਚੀਜ਼ ਲਈ ਤੁਹਾਨੂੰ ਪਹਿਲਾਂ ਸਾਰੇ ਸਿਸਟਮ ਨੂੰ ਸਮਝਣਾ ਪੈਣਾ ਹੈਗਾ। ਐਮਰਜੈਂਸੀ ਦੇ ਵਿੱਚ ਜਿੰਨੀ ਅੱਜ ਦੀ ਆਪਣੀ ਪੋਪੂਲੇਸ਼ਨ ਹੈ ਪੰਜਾਬ ਦੀ, ਜੇ ਆਪਾਂ ਗੱਲ ਕਰੀਏ ਤਾਂ ਬਹੁਤ ਸਾਰੀਆਂ ਐਮਰਜੈਂਸੀਜ਼ ਇਕੱਠੀਆਂ ਆ ਜਾਂਦੀਆਂ ਨੇ। ਉੱਥੇ ਪੋਪੂਲੇਸ਼ਨ ਦੇ ਮੁਤਾਬਿਕ ਇੱਕ ਟਾਈਮ ਤੇ ਇੱਕ ਤੋਂ ਵੱਧ ਡਾਕਟਰਸ ਵੀ ਹੋਣੇ ਚਾਹੀਦੇ ਨੇ। ਬਟ ਆਪਣੇ ਕੋਲੇ ਅੱਜ ਇਹ ਹਾਲ ਹੈ ਕਿ ਆਪਣੇ ਕੋਲੇ ਜਿੰਨੇ ਲੋੜੀਂਦੇ ਐਮਰਜੈਂਸੀ ਡਾਕਟਰਸ ਨੇ ਡਿਊਟੀ ਕਰਨ ਲਈ, ਉਹ ਵੀ ਪੂਰੇ ਨਹੀਂ ਹੈਗੇ, ਜਿਹਦੇ ਕਰਕੇ ਸਪੈਸ਼ਲਿਸਟ ਡਾਕਟਰ ਜਿਨ੍ਹਾਂ ਦਾ ਕੰਮ ਓਪੀਡੀ ਕਰਨਾ ਜਾਂ ਆਪਣੀ ਸਰਜਰੀਜ਼ ਕਰਨਾ ਵਗੈਰਾ ਵਗੈਰਾ ਹੈ, ਉਹਨਾਂ ਨੂੰ ਵੀ ਮਜਬੂਰਨ ਐਮਰਜੈਂਸੀ ਕਰਨੀ ਪੈਂਦੀ ਹੈ। ਹੁਣ ਸਪੋਜ਼ ਕਰੋ ਇੱਕ ਐਮਰਜੈਂਸੀ ਮੈਡੀਕਲ ਆਫੀਸਰ ਜੋ ਕਿ ਪਿਛਲੇ ਬਾਰਾਂ ਘੰਟਿਆਂ ਤੋਂ ਆਲਰੇਡੀ ਡਿਊਟੀ ਕਰ ਰਿਹਾ ਹੈ, ਉਹ ਡਿਊਟੀ ਤੇ ਤਾਇਨਾਤ ਹੈ। ਇੱਕ ਟਾਈਮ ਤੇ ਤਿੰਨ ਜਾਂ ਚਾਰ ਮਰੀਜ਼ ਇਕੱਠੇ ਆ ਜਾਂਦੇ ਨੇ। ਆਪਣੇ ਮਰੀਜ਼ ਲਈ ਹਰ ਬੰਦਾ ਪ੍ਰਾਇਓਰਟੀ ਚਾਹੁੰਦਾ ਹੈ, ਹਰ ਬੰਦੇ ਨੂੰ ਆਪਣਾ ਮਰੀਜ਼ ਜ਼ਿਆਦਾ ਇੰਪੋਰਟੈਂਟ ਹੈ, ਤਾਂ ਉਹ ਚਾਹੁੰਦਾ ਹੈਗਾ ਕਿ ਸਭ ਤੋਂ ਪਹਿਲਾਂ ਸਾਡਾ ਮਰੀਜ਼ ਦੇਖਿਆ ਜਾਵੇ। ਇਸ ਕਰਕੇ ਉੱਥੇ ਜਿਹੜੀਆਂ ਪੇਸ਼ੈਂਟ ਤੇ ਡਾਕਟਰਸ ਦੇ ਵਿਚਕਾਰ ਕਈ ਵਾਰ ਤਕਰਾਰ ਵੀ ਹੋ ਜਾਂਦੀ ਹੈ, ਕਿਉਂਕਿ ਡਾਕਟਰ ਤਾਂ ਇੱਕ ਇੱਕ ਟਾਈਮ ਤੇ ਇੱਕ ਹੀ ਮਰੀਜ਼ ਦੇਖਿਆ ਜਾ ਸਕਦਾ ਹੈ। ਮੰਨ ਲਓ ਔਨ the ਕੰਟਰੇਰੀ ਸਾਡੇ ਕੋਲ ਇਦਾਂ ਦਾ ਕੋਈ ਹੋਵੇ ਕਿ ਡਾਕਟਰਸ ਪੂਰੇ ਹੋਣ, ਤਾਂ ਦੋ ਡਾਕਟਰਸ ਵੀ ਐਮਰਜੈਂਸੀ ਦੇ ਵਿੱਚ ਰਹਿ ਸਕਦੇ ਨੇ। ਉਹਦੇ ਨਾਲ ਕੀ ਹੈਗਾ ਕਿ ਲੋਕਾਂ ਦੀ ਜਿਹੜੀ ਦੇਖਭਾਲ ਹੈ, ਸੰਭਾਲ ਹੈ, ਜੇ ਉੱਥੇ ਸਟਾਫ ਪੂਰਾ ਹੋਊਗਾ ਤਾਂ ਉਹ ਪ੍ਰੋਪਰ ਤਰੀਕੇ ਨਾਲ ਕੀਤੀ ਜਾ ਸਕਦੀ ਹੈ।
ਸਰ, ਕੀ ਨਾਮ ਆ?
ਮੇਰਾ ਨਾਮ ਹਰਚਰਨ ਸਿੰਘ।
ਸਰ, ਕਿਵੇਂ ਦੇਖਦੇ ਹੋ ਜਿਹੜੀ ਅੱਜ ਦੀ ਹੜਤਾਲ ਕੀਤੀ ਗਈ ਆ? ਤੁਸੀਂ ਕਿੰਨੇ ਵਜੇ ਦੇ ਇੱਥੇ ਖੜੇ ਹੋ?
ਕਮ ਸੇ ਕਮ ਘੰਟਾ ਇੱਕ ਹੋਇਆ ਤੇ ਕਾਫੀ ਲੋਕ ਪਰੇਸ਼ਾਨ ਤਾਂ ਅਸੀਂ ਦੇਖ ਰਹੇ ਹਾਂ ਕਿ ਜਿਹੜੀ ਹੜਤਾਲ ਹੈ, ਵੈਸੇ ਉਹਦਾ ਜੇ ਦੇਖਿਆ ਜਾਵੇ ਇਹ ਉਸ ਮਸਲੇ ਦੇ ਵਿੱਚ ਹੈ ਜਿਹੜੀ ਕਲਕੱਤੇ ਦੇ ਵਿੱਚ ਇੱਕ ਲੇਡੀ ਡਾਕਟਰ ਦੇ ਨਾਲ ਰੇਪ ਹੋਇਆ ਹੈਗਾ। ਬਣਦਾ ਵੀ ਹੈਗਾ ਕਿਉਂਕਿ ਸਾਡੇ ਜਿਹੜਾ ਸਮਾਜ ਹੈਗਾ ਜਾਂ ਸਾਡੇ ਡਾਕਟਰ, ਇਹਨਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈਗਾ ਤੇ ਜਿਹੜੀਆਂ ਇਹਨਾਂ ਦੀਆਂ ਲੋੜਾਂ ਨੇਗੀਆਂ ਉਹ ਪੂਰੀਆਂ ਸਰਕਾਰ ਨਹੀਂ ਕਰ ਰਹੀ, ਜਿਸ ਦੇ ਨਾਲ ਇਹ ਬਲਾਤਕਾਰ ਦੇ ਮਾਮਲੇ ਜਾਂ ਲੁੱਟ ਖੋਹਾਂ ਨੇ ਤੇ ਸਾਰਾ ਇਹ ਅਹ, ਸਰਕਾਰਾਂ ਦੀ ਕਮੀ ਦੇ ਕਾਰਨ।
ਪਤਾ ਕੀ ਨਾਮ ਆ?
ਇਸ ਲਈ ਪਰ
ਜਸਵੀਰ ਕੌਰ ਜੀ, ਕਿੰਨੇ ਵਜੇ ਬੈਠੇ ਹੋ ਇੱਥੇ ਤੁਸੀਂ?
ਸਾਨੂੰ ਵੀ ਘੰਟਾ ਹੋ ਗਿਆ ਬੈਠੇ ਨੂੰ।
ਕਿਵੇਂ ਦੇਖਦੇ ਹੋ ਡਾਕਟਰਾਂ ਦੀ ਹੜਤਾਲ ਆ, ਸਰਕਾਰ ਵੱਲੋਂ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਜਿਹੜੀ?
ਨੌ ਕੁ ਵਜੇ ਆ। ਨਹੀਂ ਜੀ, ਅਸੀਂ ਇਹਦੇ ਅਲਟਰਾਸਾਊਂਡ ਵਾਲੇ ਤੇ ਚਾ- ਚਾਰ ਤਿੰਨ ਵਾਰੀ ਮੁੜ ਗਈ, ਚਾਰ ਵਾਰੀ ਮੈਂ ਮਿੰਨਤਾਂ ਕਰ ਚੁੱਕੀ। ਮੈਂ ਕਿਹਾ ਮੇਰੇ ਪਰਸੋਂ ਚ ਅਲਟਰਾਸਾਊਂਡ ਕਰ ਦੋ, ਕਹਿੰਦੇ ਅੱਜ ਤਾਂ ਹੁੰਦੀ ਨਹੀਂ, ਪਰ ਪਰਸੋਂ ਨੂੰ ਆ ਜਾਓ, ਪਰਸੋਂ। ਬੁੜੀ ਸਾਰੀ ਮੈਂ ਕਿੱਥੇ ਆਵਾਂ ਘਰੋਂ ਤਾਂ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ ਇਹਦੇ ਵਿੱਚ?
ਵੀ ਹੁਣ ਸਰਕਾਰ ਆਵੇ ਸੁਣੇ ਸਾਡੀ ਬਜ਼ੁਰਗਾਂ ਦੀ, ਵੀ ਸਾਰੇ ਬੈਠੇ ਨੇ ਹਾਲੇ, ਨਾ ਕੋਈ ਡਾਕਟਰ ਸੁਣਦਾ, ਨਾ ਕੋਈ ਅਲਟਰਾਸਾਊਂਡ ਸੁਣਦਾ ਗਾ। ਅੱਜ ਚਾਰ ਵਾਰ ਤਾਂ ਮੈਂ ਮੁੜ ਗਈ ਤੂੰ ਪਹਿਲਾਂ ਆ, ਹੁਣ ਫੇਰ ਬੈਠੀ ਆ ਭੁੱਖੀ ਤੇ ਬੈਠੇ ਰਹਿਣੇ ਆਗੇ। ਹਾਂ, ਆਥਣ ਤਾਈਂ ਚਾਰ ਦੋ ਵਜੇ ਤਾਈਂ ਫੇਰ ਮੁੜ ਜਾਣੇ ਆਗੇ।
ਬਾਈ ਜੀ, ਕੀ ਨਾਮ ਆ, ਕਿਹੜਾ ਪਿੰਡ ਆ?
ਮੱਲੀਆਂ ਜੀ।
ਨਾਮ ਕੀ ਹੈ ਜੀ?
ਬਲਵਿੰਦਰ ਸਿੰਘ।
ਕੱਲ੍ਹ ਤਿੰਨ ਵਾਲੀ ਹੜਤਾਲ ਇਹਨਾਂ ਦੀਆਂ ਮੰਗਾਂ, ਜਿਸ ਕਰਕੇ ਡਾਕਟਰ ਹੜਤਾਲ ਤੇ ਬੈਠੇ ਨੇ। ਤੁਸੀਂ ਕੀ ਕਹਿਣਾ ਚਾਹੋਗੇ, ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਜੀ ਸਰਕਾਰ ਨੂੰ ਚਾਹੀਦਾ, ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਡਾਕਟਰਾਂ ਦੀਆਂ ਜੀ।